ਸਾਡੇ YouTube channel ਉੱਪਰ ਦੀਪ ਸੀਡ ਫਾਰਮ ਦੇਖ ਰਹੇ ਸਾਰੇ ਕਿਸਾਨ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅਸੀਂ ਅੱਜ ਵਾਇਰਸ ਦੇ ਉੱਪਰ ਗੱਲਬਾਤ ਕਰਾਂਗੇ ਜੀ, ਆਲੂਆਂ ਦੇ ਵਾਇਰਸ ਦੇ ਉੱਪਰ। ਸਾਡੇ ਨਾਲ ਹੋਣਗੇ ਡਾਕਟਰ RK Arora ਜੀ, ਜਲੰਧਰ ਤੋਂ, ਰਿਟਾਇਰ ਪ੍ਰਿੰਸੀਪਲ CPRI। ਤਾਂ ਸਰ ਜੀ, ਤੁਹਾਡਾ ਸਵਾਗਤ ਕਰਦੇ ਹਾਂ ਅਸੀਂ ਸਾਡੇ ਫਾਰਮ ਤੇ ਆਉਣ ਲਈ ਜੀ। ਅੱਜ ਸਰ ਆਪਾਂ ਗੱਲਬਾਤ ਕਰਾਂਗੇ ਆਲੂ ਦੇ ਵਾਇਰਸ ਦੇ ਉੱਪਰ ਜੀ।
ਜੀ।
ਆਪਾਂ ਪਿਛਲੀ ਵੀਡੀਓ 'ਚ ਵੀ ਤੁਹਾਡੇ ਨਾਲ ਗੱਲਬਾਤ ਕੀਤੀ ਸੀ ਆਲੂ ਦੀਆਂ ਬਿਮਾਰੀਆਂ ਦੀ। ਅੱਜ ਆਪਣਾ ਵਿਸ਼ਾ ਇਕੱਲਾ ਵਾਇਰਸ ਤੇ ਹੈ ਜੀ।
ਜੀ।
ਆਲੂ ਦੇ ਵਾਇਰਸ ਦਾ ਪਹਿਚਾਣ ਕੀ ਹੈ ਜੀ, ਆਉਂਦਾ ਕਿਉਂ ਆਲੂਆਂ 'ਚ, ਇਹਦੀ ਰੋਕਥਾਮ ਕੀ ਹੈ ਜੀ?
ਦੇਖੋ, ਆਲੂਆਂ ਵਿੱਚ ਵਾਇਰਸ ਦੀ ਬੜੀ ਜ਼ਿਆਦਾ ਜਿਹੜੀ ਇੰਪੋਰਟੈਂਸ ਹੈ, ਮਹੱਤਵਤਾ।
ਹਾਂਜੀ ਹਾਂਜੀ ਸਰ।
ਕਾਰਨ ਇਹ ਹੈ ਕਿ ਵਾਇਰਸ ਇੱਕ ਐਸੀ ਚੀਜ਼ ਹੈ ਜਿਹਨੂੰ ਆਪਾਂ ਸਪਰੇਅ ਕਰਕੇ, ਕੈਮੀਕਲ ਦਾ ਇਸਤੇਮਾਲ ਕਰਕੇ ਖਤਮ ਨਹੀਂ ਕਰ ਸਕਦੇ।
ਹਾਂਜੀ ਸਰ।
ਬਾਕੀ ਜਿਹੜੀਆਂ ਫਫੂੰਦ ਨਾਲ ਬਿਮਾਰੀਆਂ ਲੱਗਦੀਆਂ ਨੇ ਜਾਂ ਫਿਰ ਬੈਕਟੀਰੀਆ ਨਾਲ ਬਿਮਾਰੀਆਂ ਲੱਗਦੀਆਂ ਨੇ, ਉਹਨਾਂ ਵਾਸਤੇ ਦਵਾਈਆਂ ਹੈ ਨੇ।
ਹਾਂਜੀ।
ਬਟ ਵਾਇਰਸ ਵਾਸਤੇ ਤੁਸੀਂ ਕੋਲੋਂ ਵਾਇਰਸ ਅਗਰ ਪਲਾਂਟਸ ਦੇ ਵਿੱਚ ਆ ਗਿਆ ਤਾਂ ਉਹਨੂੰ ਸਪਰੇਅ ਕਰਕੇ ਖਤਮ ਕਰ ਦਿਆਂਗੇ, ਤੇ ਆਪਾਂ ਸਪਰੇਅ ਕਰਕੇ ਖਤਮ ਨਹੀਂ ਕਰ ਸਕਦੇ।
ਠੀਕ ਹੈ ਸਰ।
ਹੁਣ
ਮਾਰਕੀਟ ਵਿੱਚ ਕੁਝ ਦਵਾਈਆਂ ਆ ਰਹੀਆਂ ਜੀ, ਉਹ ਕਹਿੰਦੇ ਵਾਇਰਸ ਵੀ ਇਹ ਸਾਡੀ ਸਪਰੇਅ ਕਰੋ, ਵਾਇਰਸ ਇਹਨਾਂ ਪੱਤਾ ਜਿਹੜਾ ਫੋਲਡ ਆ ਉਹ ਸਿੱਧਾ ਹੋ ਜਾਊਗਾ ਜੀ। ਇਹ ਕੋਈ
ਕੁਛ ਜਿਹੜੀਆਂ ਨਾ ਆਯੁਰਵੈਦਿਕ ਜਾਂ ਮਤਲਬ ਐਸੀਆਂ ਕੁਛ ਕਲੇਮ ਕਰਦੇ ਨੇ ਟਰੀਟਮੈਂਟ, ਲੇਕਿਨ ਅਸਲੀ 'ਚ ਵਾਇਰਸ ਦਾ ਸਿਸਟਮ ਹੈ ਨਾ, ਵਾਇਰਸ ਸਿਸਟਮ ਦੇ ਅੰਦਰ ਚਲੇ ਜਾਂਦਾ।
ਹਾਂਜੀ ਸਰ। ਹਾਂਜੀ ਸਰ।
ਉਹ ਤਕਰੀਬਨ ਬਿਲਕੁਲ ਉਹਨਾਂ ਦੇ ਪੌਦਿਆਂ ਦੇ ਸਿਸਟਮ ਦੇ ਵਿੱਚ ਵੜ ਜਾਂਦਾ ਤੇ ਸਿਸਟਮ ਚੋਂ ਕੱਢਣਾ ਮੁਸ਼ਕਲ ਹੁੰਦਾ।
ਹਾਂਜੀ। ਹਾਂਜੀ ਸਰ।
ਹੁੰਦਾ ਕੀ ਹੈ ਕਿ ਤੁਹਾਨੂੰ ਜਿਸ ਤਰ੍ਹਾਂ ਹੁਣ ਨਾਈਟ੍ਰੋਜਨ ਵੱਧ ਦੇ ਦਿਓ, ਨਜ਼ਰ ਨਹੀਂ ਆਏਗਾ, ਪੱਤਾ ਖੁੱਲ ਜਾਏਗਾ, ਪਰ ਵਾਇਰਸ ਉੱਥੇ ਹੋਏਗਾ।
ਹਾਂਜੀ। ਹਾਂਜੀ ਹਾਂਜੀ। ਸਹੀ ਹੈ ਸਰ। ਠੀਕ ਹੈ ਸਰ ਜੀ।
ਉਹ ਅਗਲੀ ਜਨਰੇਸ਼ਨ ਦੇ ਵਿੱਚ ਤੁਹਾਨੂੰ ਨਜ਼ਰ ਆ ਜਾਣਾ।
ਹਾਂਜੀ ਸਰ।
ਤੇ ਮਾਸਕਿੰਗ ਇਫੈਕਟ ਜਿਹੜਾ ਨਾ ਉਹ ਹੁੰਦਾ ਕਿ ਮਾਸਕ ਜਿਹੜਾ ਕਰ ਦਿਓਗੇ ਵਾਇਰਸ ਨੂੰ, ਲੇਕਿਨ ਵਾਇਰਸ ਇੱਕ ਦਫਾ ਸਿਸਟਮ 'ਚ ਆ ਗਿਆ ਤੇ ਉਹ ਐਲੀਮੀਨੇਟ ਨਹੀਂ ਹੁੰਦਾ, ਖਤਮ ਨਹੀਂ ਹੁੰਦਾ।
ਹਾਂਜੀ ਸਰ। ਹਾਂਜੀ ਸਰ।
ਇਸ ਕਰਕੇ ਸਾਨੂੰ ਵਾਇਰਸ ਵਾਸਤੇ ਨਾ ਸੈਪਰੇਟ ਧਿਆਨ ਰੱਖਣਾ ਪੈਂਦਾ।
ਠੀਕ ਹੈ ਸਰ।
ਹੁਣ ਆਪਾਂ ਅਗਰ ਗੱਲ ਆਲੂਆਂ ਦੀ ਕਰੀਏ ਤੇ ਆਲੂਆਂ ਦੇ ਵਿੱਚ ਤਕਰੀਬਨ 50 ਕਿਸਮ ਦੇ ਵਾਇਰਸ ਨੇ, 50 Type of different virus.
ਠੀਕ ਹੈ sir. ਠੀਕ ਹੈ ਸਰ।
ਔਰ 50 ਵਾਇਰਸਿਸ ਦੇ ਵਿੱਚੋਂ ਜਿਹੜੀ CPRI ਹੈ ਉਹ 26 ਕਿਸਮ ਦੇ ਵਾਇਰਸ ਟੈਸਟ ਕਰਦੀ ਹੈ।
ਠੀਕ ਹੈ ਸਰ।
ਹੁਣ 26 ਕਿਸਮ ਦੇ ਵਾਇਰਸਿਸ ਦੇ ਵਿੱਚੋਂ 8 ਕਿਸਮ ਦੇ ਵਾਇਰਸ ਐਸੇ ਨੇ ਜਿਹੜੇ ਕਿ ਆਲੂ ਨੂੰ ਜ਼ਿਆਦਾ ਨੁਕਸਾਨ ਪਹੁੰਚਾਉਂਦੇ ਨੇ।
ਠੀਕ ਹੈ ਸਰ।
ਹੁਣ ਫਰਦਰ ਅਪ ਅਸੀਂ ਥੱਲੇ ਲੈ ਜਾਈਏ ਤਾਂ 8 ਵਿੱਚੋਂ 6 ਕਿਸਮ ਦੇ ਵਾਇਰਸ ਐਸੇ ਨੇ ਜਿਹੜੇ ਕੀੜੇ ਦੇ ਨਾਲ ਫੈਲਦੇ ਨੇ, ਸਕਿੰਗ ਪੈਸਟ ਦੇ ਨਾਲ ਫੈਲਦੇ ਨੇ।
ਠੀਕ ਹੈ ਸਰ। ਸਹੀ ਹੈ ਸਰ।
ਜਿਹੜੇ ਕਿ ਹੁਣ 2 ਕਿਸਮ ਦੇ ਵਾਇਰਸ ਐਸੇ ਨੇ ਜਿਹੜੇ ਕਿ ਬੂਟੇ ਨੂੰ ਬੂਟਾ ਟੱਚ ਕਰਕੇ ਫੈਲਦੇ ਨੇ, ਛੂਹਣੇ ਨਾਲ ਫੈਲਦੇ ਨੇ।
ਠੀਕ ਹੈ ਸਰ। ਹਾਂਜੀ ਸਰ।
ਤੇ ਹੁਣ ਜਿਹੜੇ ਨੇ ਆਪਾਂ ਕੀੜੇ ਕਿਹੜੇ ਫੈਲਾਉਂਦੇ ਨੇ, ਕੀੜੇ 4 ਕਿਸਮ ਦੇ ਨੇ ਕੀੜੇ ਜਿਹੜੇ ਵਾਇਰਸ ਫੈਲਾਉਂਦੇ ਨੇ।
ਹਾਂਜੀ ਸਰ।
ਉਹਨਾਂ ਵਿੱਚ ਪਹਿਲਾ ਨੰਬਰ ਹੈ ਐਫਿਡਸ ਦਾ,
ਠੀਕ ਹੈ ਸਰ।
ਔਰ ਦੂਸਰਾ ਨੰਬਰ ਹੈ ਵਾਈਟ ਫਲਾਈ ਦਾ, ਤੀਸਰਾ ਨੰਬਰ ਹੈ ਥ੍ਰਿਪਸ ਦਾ।
ਠੀਕ ਹੈ ਸਰ। ਹਾਂਜੀ ਸਰ।
ਔਰ ਈਵਨ ਜਿਹੜੇ ਨੇ ਮਾਈਟਸ ਵੀ ਕਿਸੇ ਕਿਸਮ ਦੇ ਵਾਇਰਸ ਜਿਹੜੇ ਨੇ ਉਹ ਵੀ ਫੈਲਾ ਦਿੰਦੇ ਨੇ।
ਹਾਂਜੀ ਸਰ।
ਤੇ ਸਕਿੰਗ ਪੈਸਟ, ਜਿਹੜੇ ਰਸ ਚੂਸਣ ਵਾਲੇ ਕੀੜੇ ਨੇ, ਉਹ ਵਾਇਰਸ ਫੈਲਾਉਂਦੇ ਨੇ।
ਹਾਂਜੀ ਸਰ।
ਤੇ ਇਸ ਕਰਕੇ ਆਪਾਂ ਜਿਹੜੀ ਹੈ ਨਾ ਇਹ ਕਰਦੇ ਹਾਂ ਕਿ ਜਿਹੜਾ ਆਲੂ ਦੀ ਫਸਲ ਦੀ ਸ਼ੁਰੂਆਤ ਕਰਦੇ ਹਾਂ, ਉਹ ਵਾਇਰਸ ਟੈਸਟਿਡ ਮਟੀਰੀਅਲ ਤੋਂ ਸ਼ੁਰੂ ਕਰਦੇ ਹਾਂ। ਹੁਣ ਜਿਹੜੀਆਂ ਟਿਸ਼ੂ ਕਲਚਰ ਲੈਬਸ ਆ, ਉਹ ਵਾਇਰਸ ਟੈਸਟਿਡ ਮਟੀਰੀਅਲ ਜਿਹੜਾ ਨਾ ਜਿਹੜਾ CPRI ਦਿੰਦੀ ਹੈ, ਇੱਕ ਟਿਊਬ 'ਚ ਤਿੰਨ ਵਾਇਰਸ, ਤਿੰਨ ਤਿੰਨ ਪਲਾਂਟ ਹੁੰਦੇ ਨੇ।
ਹਾਂਜੀ ਸਰ। ਹਾਂਜੀ ਸਰ।
ਉਹ ਸਾਰੇ ਵਾਇਰਸ ਤੋਂ ਟੈਸਟਿਡ ਹੁੰਦੇ ਨੇ।
ਹਾਂਜੀ ਸਰ।
ਉਹਨਾਂ ਟਿਊਬਾਂ ਨੂੰ ਜਿਹੜਾ ਨਾ ਟਿਸ਼ੂ ਕਲਚਰ ਲੈਬ ਲੈ ਕੇ ਉਹਨੂੰ ਮਲਟੀਪਲਾਈ ਕਰਦੀ ਹੈ।
ਹਾਂਜੀ।
ਉਹ ਮਲਟੀਪਲਾਈ ਕਰਕੇ ਉਹਨਾਂ ਤੋਂ ਹਜ਼ਾਰਾਂ ਪੌਦੇ ਬਣਾ ਦਿੰਦੀ। ਇੱਕ ਟਿਊਬ ਤੋਂ 3-3 ਹਜ਼ਾਰ, 4-4 ਹਜ਼ਾਰ ਤੱਕ ਪੌਦਾ ਬਣਾ ਦਿੰਦੀ।
ਹਾਂਜੀ ਹਾਂਜੀ ਸਰ।
ਉਹ ਪੌਦਾ ਜਿਹੜਾ ਨਾ ਵਾਇਰਸ ਫ੍ਰੀ ਹੁੰਦਾ, ਟੈਸਟ ਕੀਤਾ ਹੁੰਦਾ।
ਹਾਂਜੀ ਸਰ।
ਟੈਸਟ ਕਰਦੇ ਨੇ, ਐਲਾਈਜ਼ਾ ਨਾਲ ਟੈਸਟ ਕਰਦੇ ਨੇ, PCR ਨਾਲ ਟੈਸਟ ਕਰਦੇ ਨੇ। ਜਿਸ ਤਰ੍ਹਾਂ ਹੁਣ ਆਪਾਂ ਕਰੋਨਾ ਵਾਇਰਸ ਟੈਸਟ ਕਰਦੇ ਸੀ, ਇਹੀ ਤਰੀਕਾ ਉਹੀ ਹੈ। ਚਾਹੇ ਪਲਾਂਟ ਵਾਇਰਸਿਸ ਹੋਣ, ਚਾਹੇ ਐਨੀਮਲ ਵਾਇਰਸਿਸ ਹੋਣ, ਟੈਸਟ ਕਰਨ ਦਾ ਤਰੀਕਾ ਇਹੀ ਹੈ, ਐਲਾਈਜ਼ਾ, PCR।
ਹਾਂਜੀ ਸਰ।
ਤੇ ਇਸ ਤਰੀਕੇ ਨਾਲ ਟੈਸਟ ਕਰਕੇ ਉਹ ਦੇਖਦੇ ਨੇ ਵਾਇਰਸ ਨਹੀਂ ਹੈ, ਤੇ ਫਿਰ ਉਹ ਪੌਦੇ ਬਣਾਉਂਦੇ ਨੇ ਜਿਹੜੇ ਵਾਇਰਸ ਫ੍ਰੀ ਹੈ।
ਹਾਂਜੀ ਸਰ।
ਹੁਣ ਵਾਇਰਸ ਫ੍ਰੀ ਤੋਂ ਆਪਾਂ ਜਿਹੜੇ ਬਣਾਉਂਦੇ ਆ, ਟਿਊਬਰ ਬਣਾਉਂਦੇ ਆ, ਉਹ ਮਿਨੀ ਟਿਊਬਰ ਜਿਹੜੇ ਸਟਾਰਟਿੰਗ G0 tuber ਬਣਾਉਂਦੇ ਆ, ਉਹ ਜਿਹੜੇ ਨੇ ਆਪਾਂ ਬਣਾਉਂਦੇ ਆ, ਉਹਦੇ 'ਚ ਕੀ ਹੈ ਕਿ ਨੈਟ ਹਾਊਸ ਦੇ ਵਿੱਚ ਵੀ ਬਣਾ ਸਕਦੇ ਆ, ਅਗਰ ਪੌਦੇ ਨੈਟ ਹਾਊਸ 'ਚ ਲਗਾਈਏ ਤੇ ਆਪਾਂ ਉਹਦੇ 'ਚ ਵੀ ਬਣਾ ਸਕਦੇ ਆ, ਐਰੋਪੋਨਿਕ ਦੇ ਵਿੱਚ ਵੀ ਬਣਾ ਸਕਦੇ ਆ।
ਹਾਂਜੀ ਹਾਂਜੀ। ਹਾਂਜੀ ਸਰ।
ਤੇ ਉਹ ਐਰੋਪੋਨਿਕ ਦੇ ਵਿੱਚ ਜਾਂ ਨੈਟ ਹਾਊਸ 'ਚ ਜਿਹੜੇ ਮਿਨੀ ਟਿਊਬਰ ਬਣਦੇ ਨੇ, ਉਹਨਾਂ ਤੋਂ ਆਪਾਂ ਇਹ ਲੈ ਕੇ ਚੱਲਦੇ ਹਾਂ ਕਿ ਇਹਦੇ 'ਚ ਵਾਇਰਸ ਨਹੀਂ ਹੈ।
ਹਾਂਜੀ ਸਰ।
ਹੁਣ ਉਹਨਾਂ ਨੂੰ ਆਪਾਂ ਖੇਤ ਦੇ ਵਿੱਚ ਲਾਣੇ ਹੁੰਦੇ ਨੇ ਅੱਗੇ G1 crop ਦੇ ਵਿੱਚ। ਤੇ ਉਹ ਫਿਰ ਨਾਲੇ ਕੀ ਕਰਦੇ ਆ, ਇੱਕ ਵਾਰ ਖੇਤ ਦੇ ਵਿੱਚ ਲਗਾਉਂਦੇ ਆ ਤੇ ਫਿਰ ਆਪਾਂ ਨਾ ਉਹਨੂੰ ਦੇਖਣਾ ਪੈਂਦਾ, ਪਛਾਣ ਕਰਨੀ ਪੈਂਦੀ ਹੈ ਕਿ ਕਿਹੜਾ ਵਾਇਰਸ ਹੈ ਕਿ ਨਹੀਂ।
ਹਾਂਜੀ ਹਾਂਜੀ ਸਰ।
ਐਸੇ ਕਿਸਮ ਦੇ ਬੂਟੇ ਨਿਕਾਲਣੇ ਪੈਂਦੇ ਨੇ।
ਹਾਂਜੀ ਸਰ।
ਹੁਣ ਪਰ ਮੋਟੇ ਤੇ ਤਰੀਕੇ ਨਾਲ ਲਈਏ, ਇਹ ਜਿਹੜੇ 7-8 ਕਿਸਮ ਦੇ ਜਿਹੜੇ ਇੰਪੋਰਟੈਂਟ ਵਾਇਰਸਿਸ ਹੈ, ਇਹਨਾਂ ਦੇ ਕੀ ਸਿੰਪਟਮ ਕੀ ਨੇ? ਇਹਨਾਂ ਦੇ ਵਿੱਚ ਇਹ ਹੈ, ਸਭ ਤੋਂ ਪਹਿਲੇ ਇਹ ਹੈ ਕਿ ਪੱਤੇ ਵਿੱਚ ਮੋਜ਼ੇਕ ਪਾ ਦਿੰਦੇ ਨੇ। ਮੋਜ਼ੇਕ ਦਾ ਮਤਲਬ ਇਹ ਹੈ ਕਿ ਇੱਕ ਬਰਾਬਰ ਜਿਹੜਾ ਨਾ ਉਹ ਪੱਤਾ ਹਰਾ ਨਹੀਂ ਹੁੰਦਾ, ਵਿੱਚ ਵਿੱਚ ਜਿਹੜੇ ਨੇ ਪੀਲੇ ਦਾਗ ਹੁੰਦੇ ਨੇ।
ਹਾਂਜੀ ਸਰ।
ਤੇ ਉਹ ਹਲਕੇ ਪੀਲੇ ਦਾਗ ਹੁੰਦੇ ਨੇ। ਜਦ ਪੱਤੇ ਨੂੰ ਤੁਸੀਂ ਅਗਰ ਸਫੇਦ ਕਿਸੇ ਬੈਕਗ੍ਰਾਉਂਡ ਤੇ ਰੱਖ ਕੇ ਦੇਖਦੇ ਹੋ, ਤੇ ਤੁਹਾਨੂੰ ਉਹ ਦਾਗ ਜਿਹੜੇ ਨੇ ਪੀਲੇ ਪੱਤੇ ਦੇ, ਉਹ ਬੜੇ ਨਜ਼ਰ ਆ ਜਾਂਦੇ ਨੇ।
ਹਾਂਜੀ ਸਰ। ਹਾਂਜੀ ਹਾਂਜੀ।
ਤੇ ਉਹ ਜਿਹੜੇ ਨੇ ਉਹ ਪਹਿਚਾਣ ਹੈ। ਐਸੇ ਐਸੇ ਅਗਰ ਵਾਇਰਸ ਸਾਨੂੰ ਨਜ਼ਰ ਆਉਂਦੇ ਨੇ, ਪੌਦੇ ਨਜ਼ਰ ਆਉਂਦੇ ਨੇ, ਤੇ ਸਾਨੂੰ ਉਹ ਬੂਟੇ ਕੱਢ ਦੇਣੇ ਚਾਹੀਦੇ ਨੇ।
ਠੀਕ ਹੈ ਜੀ।
ਤੇ ਦੂਸਰੇ ਕਿਸਮ ਦੇ ਵਾਇਰਸ ਜਿਹੜੇ ਆਉਂਦੇ ਨੇ, ਉਹ ਆਉਂਦੇ ਨੇ ਜਿਹੜੇ ਪੱਤਿਆਂ ਨੂੰ ਮੋੜ ਤੋੜ ਦਿੰਦੇ ਨੇ।
ਠੀਕ ਹੈ ਸਰ।
ਚਾਹੇ ਉਹ ਪੱਤਿਆਂ ਨੂੰ ਮਾਰਜਨ ਉਹਦਾ ਇਕੱਠਾ ਕਰ ਦੇਣ ਜਾਂ ਉਹਦੇ ਉੱਪਰੋਂ ਥੱਲੇ ਕਰ ਦੇਣ ਪੱਤੇ, ਜੈਸੇ ਉੱਪਰੋਂ ਥੱਲੇ ਉੱਬੜ ਖਾਬੜ ਕਰ ਦੇਣ।
ਹਾਂਜੀ ਹਾਂਜੀ ਹਾਂਜੀ।
ਤੇ ਜਾਂ ਫਿਰ ਇਹ ਹੈ ਕਿ ਉਹਨਾਂ ਦੀ ਰੋਲਿੰਗ ਕਰ ਦੇਣ।
ਠੀਕ ਹੈ।
ਪੱਤਿਆਂ ਨੂੰ ਅੰਦਰ ਵਾਲੇ ਪਾਸੇ ਜਾਂ ਬਾਹਰ ਵਾਲੇ ਪਾਸੇ ਮੋੜਦੇ ਨੇ।
ਠੀਕ ਹੈ ਸਰ।
ਤੇ ਉਹ ਵੀ ਵਾਇਰਸ ਦੀ ਪਛਾਣ ਆ।
ਠੀਕ ਹੈ ਸਰ।
ਤੇ ਸਾਨੂੰ ਇਹ ਤਿੰਨ ਕਿਸਮ ਦੇ ਸਿੰਪਟਮ ਜਿਹੜੇ ਨੇ ਨਜ਼ਰ ਆਉਂਦੇ ਨੇ।
ਹਾਂਜੀ।
ਤੇ ਇੱਕ ਹੁੰਦੇ ਨੇ ਮਾਈਲਡ ਮੋਜ਼ੇਕਸ ਹੁੰਦੇ ਨੇ। ਮਾਈਲਡ ਮੋਜ਼ੇਕ ਹੁੰਦਾ ਕਿ ਉਹਨੂੰ ਬੜਾ ਧਿਆਨ ਦੇ ਨਾਲ ਦੇਖਣਾ ਪੈਂਦਾ।
ਹਾਂਜੀ।
ਲੱਗਦੇ ਇੱਕੋ ਜਿਹੇ ਨੇ, ਪਰ ਤੁਸੀਂ ਧਿਆਨ ਨਾਲ ਜਦੋਂ ਬੂਟੇ ਦੇਖਦੇ ਹਾਂ ਤੇ ਸਾਨੂੰ ਪਤਾ ਚੱਲਦਾ ਕਿ ਉਹਦੇ 'ਚ ਜਿਹੜੇ ਨਾ ਆਹ ਹਲਕੀ ਫੇਂਟ ਮੋਜ਼ੇਕ ਹੈ।
ਹਾਂਜੀ ਹਾਂਜੀ ਸਰ।
ਤੇ ਸਾਨੂੰ ਉਹ ਵੀ ਜਿਹੜੇ ਨੇ ਬੂਟੇ ਐਸੇ ਵੀ ਜਿਹੜੇ ਨੇ ਕਿ ਪਹਿਚਾਣ ਕਰਕੇ ਕੱਢ ਦੇਣੇ ਚਾਹੀਦੇ ਨੇ।
ਹਾਂਜੀ ਹਾਂਜੀ।
ਤੇ ਅਗਰ ਆਪਾਂ ਉਹਨਾਂ ਦੇ ਬੂਟੇ ਇਸ ਤਰੀਕੇ ਦੇ ਵਾਇਰਸ ਵਾਲੇ ਪੌਦੇ ਜਿਹੜੇ ਨੇ ਕੱਢ ਦਿਆਂਗੇ, ਤੇ ਸਾਡਾ ਜਿਹੜਾ ਨਾ ਖੇਤ ਜਿਹੜਾ ਨਾ ਉਹ ਵਾਇਰਸ ਤੋਂ ਫ੍ਰੀ ਹੋ ਜਾਏਗਾ।
ਹਾਂਜੀ ਹਾਂਜੀ।
ਤੇ ਉਹ ਫਿਰ ਆਪਾਂ ਜਿਹੜੇ ਨਾ ਉਹਨਾਂ ਨੂੰ ਅੱਗੇ ਲੈ ਜਾ ਸਕਦੇ ਹਾਂ ਅਗਲੇ ਜਨਰੇਸ਼ਨ ਦੇ ਵਿੱਚ। ਤੇ ਬੀਜ ਜਿਹੜਾ ਨਾ ਇਹ ਹੈ। ਹੁਣ ਇਹ ਨਾ ਵਾਇਰਸ ਵਾਲੇ ਅਗਰ ਪੌਦੇ ਜਿਹੜੇ ਹੈ ਨੇ ਸਾਡੇ, ਉਹ ਕੀ ਹੈ ਕਿ ਜਿੰਨਾ ਮਰਜ਼ੀ ਉਹਨੂੰ ਆਪਾਂ ਖਾਦ ਦੇ ਦਈਏ, ਪਾਣੀ ਦੇ ਦਈਏ, ਉਹਦਾ ਧਿਆਨ ਰੱਖ ਲਈਏ, ਉਹ ਬੂਟਿਆਂ ਨੇ ਨਾ ਤੇ ਵੱਡੇ ਹੋਣਾ, ਨਾ ਹੀ ਬਹੁਤੇ ਆਲੂ ਦੇਣੇ ਨੇ।
ਹਾਂਜੀ ਹਾਂਜੀ, ਸਹੀ ਹੈ।
ਔਰ ਡਾਊਨ ਦਾ ਜਨਰੇਸ਼ਨ ਜਿਹੜੀ G1 ਚ ਗਿਆ, G2 ਚ ਗਿਆ, ਉਹਨੇ ਕੁਆਲਿਟੀ ਉਹਦੀ ਖਰਾਬ ਕਰੀ ਜਾਣੀ ਹੈਗੀ।
ਠੀਕ ਹੈ ਸਰ।
ਤੇ ਇਸ ਕਰਕੇ ਨਾ ਉਹਦਾ ਵਾਇਰਸ ਦੇ ਪੌਦੇ ਤਿੰਨ ਦਫਾ ਕੱਢਣੇ ਚਾਹੀਦੇ ਨੇ ਸਾਨੂੰ।
ਠੀਕ ਹੈ ਸਰ।
ਤੇ ਜਦੋਂ ਤਕਰੀਬਨ ਕਰਾਪ ਦੀ ਜਰਮੀਨੇਸ਼ਨ ਪੂਰੀ ਹੋ ਜਾਏ, ਪੂਰੇ ਕਰਾਪ ਦੀ ਐਮਰਜੈਂਸ ਆ ਜਾਏ ਕੋਈ, 80% ਤੋਂ 90% ਦੇ ਵਿੱਚ ਆ ਜਾਏ, ਤੇ ਉਦੋਂ 35 ਕੁ ਦਿਨ ਦੇ ਕੋਲ ਨਾ ਇੱਕ ਵਾਰੀ ਉਦੋਂ ਚੱਕਰ ਲਗਾ ਕੇ ਬੂਟੇ ਵਿੱਚ ਜਿਹੜੇ ਨੇ ਜਿੰਨਾ ਚ ਹੈ ਵਾਇਰਸ ਦੇ symptom, ਉਹ ਆਪਾਂ ਕੱਢ ਦਈਏ।
ਹਾਂਜੀ ਹਾਂਜੀ। ਹਾਂਜੀ। ਹਾਂਜੀ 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 ਹਾਂਜੀ। ਹਾਂਜੀ।
ਤੇ ਉਹਦੇ ਬਾਅਦ ਫਿਰ ਕੀ ਹੈ ਕਿ 50-60 ਦਿਨ ਦੇ ਆਸ-ਪਾਸ ਜਦੋਂ ਬੂਟਾ ਪੂਰਾ ਖੁੱਲ ਜਾਂਦਾ, ਉਹਦੇ ਵਿੱਚ ਜਿਹੜੇ ਨੇ ਫਿਰ ਅਗਰ ਕੋਈ ਵਾਇਰਸ ਦੇ ਸਿੰਪਟਮ ਸਾਨੂੰ ਨਜ਼ਰ ਆਉਂਦੇ ਨੇ ਜਾਂ ਦੂਜੇ ਵੈਰਾਈਟੀਆਂ ਦੇ ਸਿੰਪਟਮ ਨਜ਼ਰ ਆਉਂਦੇ, ਦੂਜੇ ਵੈਰਾਈਟੀਆਂ ਨਜ਼ਰ ਆਉਂਦੀਆਂ ਨੇ ਬੂਟੇ ਤੇ, ਉਹ ਕੱਢ ਦੇਣੇ ਚਾਹੀਦੇ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਫਿਰ ਤੀਸਰਾ ਹੁੰਦਾ ਸਾਡਾ 70 ਦਿਨ ਦੇ ਆਸ-ਪਾਸ, 70, 75 ਜਾਂ 80 ਦਿਨ ਦੇ ਆਸ-ਪਾਸ, ਜਦੋਂ ਆਪਾਂ ਪੱਤੇ ਕੱਟਣੇ ਨੇ ਉਹਦੇ ਤੋਂ 5-10 ਦਿਨ ਪਹਿਲੇ, ਉਹ ਤਾਂ ਆਪਾਂ ਚੱਕਰ ਲਾ ਲੈਂਦੇ ਹਾਂ ਦੇਖਣ ਵਾਸਤੇ ਕਿ ਵਾਇਰਸ ਕੋਈ ਜਾ ਤੇ ਨਹੀਂ ਰਹੇ ਅਗਲੀ ਜਨਰੇਸ਼ਨ ਦੇ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਫਿਰ ਬੂਟੇ ਕੱਢ ਲੈਂਦੇ ਹਾਂ।
ਹਾਂਜੀ।
ਤੇ ਜਦੋਂ ਇਹ ਬੂਟੇ ਕੱਢਦੇ ਆ, ਜਦੋਂ ਆਲੂ ਬਣ ਜਾਂਦੇ ਨੇ ਤੇ ਆਲੂ ਵੀ ਉਹਨਾਂ ਦੇ ਨਾਲ ਕੱਢ ਦਿੰਦੇ ਆ ਤਾਂ ਕਿ ਉਹਦੇ ਵਿੱਚ ਆਲੂ ਮਿਕਸ ਨਾ ਹੋ ਜਾਵੇ ਵਾਇਰਸ ਵਾਲਾ।
ਹਾਂਜੀ ਹਾਂਜੀ ਹਾਂਜੀ।
ਤੇ ਜਦੋਂ ਆਪਾਂ ਪੱਤੇ ਕੱਟ ਦਿੰਦੇ ਆ, ਕੱਟਣੇ ਦੇ ਬਾਅਦ ਵੀ ਆਪਾਂ ਧਿਆਨ ਰੱਖਣਾ ਹੁੰਦਾ ਰੀਗਰੋਥ ਵਾਸਤੇ।
ਠੀਕ ਹੈ ਸਰ।
ਰੀਗਰੋਥ ਦਾ ਮਤਲਬ ਇਹ ਹੈ ਕਿ ਦੁਬਾਰਾ ਫਟਾਰਾ ਜਿਹੜਾ ਆਉਂਦਾ ਆਲੂ ਨੂੰ, ਪੱਤੇ ਕੱਟੇ ਹੋਏ ਦੇ ਪੱਤਿਆਂ ਤੇ, ਡੁੰਡੀਆਂ ਤੇ, ਜਿਹੜਾ ਫਟਾਰਾ ਆਉਂਦਾ ਉਹ ਨਹੀਂ ਆਉਣਾ ਚਾਹੀਦਾ।
ਹਾਂਜੀ। ਸਹੀ ਹੈ ਸਰ।
ਕਿਉਂਕਿ ਇਹ ਐਫਿਡ ਉਹਨਾਂ ਉੱਪਰ ਜਾ ਬੈਠਦਾ ਤੇ ਉੱਥੇ ਫਿਰ ਜਿਹੜਾ ਨਾ ਸਾਰੀ ਕਰਾਪ ਤੇ ਆਪਾਂ ਬਚਾ ਲਈ, ਲੇਕਿਨ ਬਾਅਦ ਦੇ ਵਿੱਚ ਉਹ ਜਿਹੜੇ ਨੇ ਰੀਗਰੋਥ ਨਹੀਂ ਕੱਟੇ, ਤਾਂ ਜਿਹੜਾ ਨਾ ਉਹ ਜਿਹੜਾ ਨਾ ਵਾਇਰਸ ਉਹਨਾਂ ਜ਼ਰੀਏ ਵੀ ਆ ਜਾਂਦਾ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਰੀਗਰੋਥ ਜਿਹੜਾ ਨਾ ਕੱਟਣਾ ਜ਼ਰੂਰੀ ਹੈ।
ਹਾਂਜੀ ਹਾਂਜੀ ਸਰ।
ਤੇ ਇਹ ਕੁਝ ਧਿਆਨ ਨੇ ਸਾਨੂੰ ਵਾਇਰਸਿਸ ਜਿਹੜੇ ਨੇ ਰੱਖਣੇ ਚਾਹੀਦੇ ਨੇ।
ਤੇ ਇਸ ਤੋਂ ਬੇਲ ਕੱਟੀ ਤੋਂ ਬਾਅਦ ਜੋ ਆਪਣਾ ਆਲੂ ਦਾ ਕੋਈ ਢੇਰ ਵਗੈਰਾ ਲੱਗ ਜਾਂਦਾ, ਉੱਥੇ ਕੋਈ ਪਹਿਚਾਣ ਨਹੀਂ ਵਾਇਰਸ ਦੀ ਜੀ?
ਉੱਥੇ ਕੋਈ ਆਲੂ ਦੀ ਸ਼ਕਲ ਦੇਖ ਕੇ, ਆਲੂ ਦੀ ਸ਼ੇਪ ਦੇਖ ਕੇ ਕੋਈ ਪਹਿਚਾਣ ਨਹੀਂ ਹੈ।
ਆਲੂ ਤੇ? ਹਾਂਜੀ।
ਆਲੂ ਦੇ ਬੂਟੇ ਤੋਂ ਹੀ ਆਲੂ ਦੀ ਵਾਇਰਸ ਦੀ ਪਹਿਚਾਣ ਹੈ।
ਠੀਕ ਹੈ ਜੀ।
ਕੁਝ ਵਾਇਰਸ ਹੁੰਦੇ ਨੇ ਜਿਹੜੇ ਕਿ ਜੈਸੇ Potato ਵਾਇਰਸ ਦਾ ਕੁਛ ਇੱਕ ਹੁੰਦੇ ਨੇ, Potato ਵਾਇਰਸ Y ਦਾ ਇੱਕ ਸਟ੍ਰੇਨ ਹੈ, ਹਾਂਜੀ, ਜਿਹੜਾ ਕ੍ਰੈਕਿੰਗ ਵੀ ਕਰ ਦਿੰਦਾ।
ਅੱਛਾ ਜੀ।
ਜਾਂ ਫਿਰ ਆਲੂ ਅਗਰ ਕੱਟਦੇ ਆ, ਹਾਂਜੀ, ਤੇ ਉਹਦੇ ਵਿੱਚ ਜਿਹੜਾ ਨਾ ਕਾਲੀ ਧਾਰੀ ਜਿਹੜੀ ਨਜ਼ਰ ਆਉਂਦੀ ਹੈ।
ਹਾਂਜੀ, ਹਾਂਜੀ।
ਤੇ ਲੇਕਿਨ ਵੈਸੇ ਦੇਖਣ 'ਚ ਆਲੂ ਜਿਹੜਾ ਨਾ ਇੱਕੋ ਜਿਹਾ ਨਜ਼ਰ ਆਉਂਦਾ, ਕੋਈ ਆਲੂ ਦੇਖ ਕੇ ਤੁਸੀਂ ਨਹੀਂ ਪਛਾਣ ਸਕਦੇ। ਇਸ ਕਰਕੇ ਅਗਰ ਬੀਜ ਵੀ ਲੈਣਾ ਹੋਏ, ਵਾਇਰਸ ਫਰੀ ਬੀਜ ਲੈਣਾ ਹੋਵੇ, ਤਾਂ ਪਹਿਲੇ ਨਾ ਜਿੱਥੋਂ ਲੈਣਾ ਆਪਾਂ ਉਹਦੀ ਕਰਾਪ ਦੇਖੀਏ, ਹਾਂਜੀ, ਕਿ ਉਹਦੇ ਕਰਾਪ ਦੇ ਵਿੱਚ ਵਾਇਰਸ ਤੇ ਨਹੀਂ ਹੈ।
ਹਾਂਜੀ, ਹਾਂਜੀ।
ਅਗਰ ਕਰਾਪ 'ਚ ਵਾਇਰਸ ਨਹੀਂ ਹੈ ਤੇ ਮਤਲਬ ਫਿਰ ਵਾਇਰਸ ਨਹੀਂ ਹੋਣਗੇ।
ਠੀਕ ਹੈ ਸਰ।
ਤੇ ਬਾਅਦ ਦੇ ਵਿੱਚ ਇਹ ਵੀ ਦੇਖਣਾ ਕਿ ਆਪਾਂ ਉਸੇ ਲਾਟ ਚੋਂ ਬੀਜ ਲੈ ਰਹੇ ਹਾਂ ਨਾ, ਕਿਸੇ ਹੋਰ ਲਾਟ ਤੋਂ ਤਾਂ ਨਹੀਂ ਬੀਜ ਮਿਲ ਰਿਹਾ।
ਠੀਕ ਹੈ ਸਰ, ਠੀਕ ਹੈ ਜੀ।
ਇਹਨਾਂ ਥੋੜ੍ਹਾ ਧਿਆਨ ਰੱਖੀਏ ਇਹਨਾਂ ਦਾ।
ਹਾਂਜੀ ਸਰ, ਇੰਨੀ ਕੁ ਜਾਣਕਾਰੀ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਹਾਡੇ ਫਾਰਮ 'ਤੇ ਆਉਣ ਲਈ।